ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਉੱਚੀ ਬੱਸੀ ਤੇ ਤਹਿਸੀਲ ਦਸੂਹਾ ਆ ਜਾਂਦਾ, ਬਿਲਕੁਲ ਇੱਥੋਂ ਨਜ਼ਦੀਕ ਦਸੂਹਾ ਰਹਿ ਜਾਂਦਾ। ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਹੁਸ਼ਿਆਰਪੁਰ ਆ ਗਿਆ। ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚੋਂ ਉੱਚੀ ਬੱਸੀ ਨਗਰ ਦੇ ਵਿੱਚੋਂ ਤੁਹਾਨੂੰ ਮੈਂ ਅੱਜ ਦਸ ਐਨੀਮਲ ਵਿਖਾਉਣੇ ਆ ਤੇ ਦਸ ਹੀ ਟੌਪ ਕੁਆਲਿਟੀ। ਟੌਪ ਕੁਆਲਿਟੀ ਇਸ ਕਰਕੇ ਕਿਉਂਕਿ ਵੀਰ ਹਰੀ ਜਿਹੜਾ ਮਾਲ ਡੰਗਰ ਖਰੀਦ ਲੈਣ ਦੇਣ ਕਰਦੇ ਆ, ਉਹ ਹਰਿਆਣੇ ਦੇ ਵਿੱਚੋਂ ਲੈ ਕੇ ਆਉਂਦੇ ਆ। ਪਹਿਲਣਾ ਝੋਟੀਆਂ ਦੰਦਾਂ ਦੇ ਵਿੱਚ ਵਿਖਾਉਣੀਆਂ ਤੁਹਾਨੂੰ ਤੇ ਲੇਵੇ ਭਾਂਡੇ ਵੇਖ ਕੇ ਤੁਹਾਡੀ ਰੂਹ ਖੁਸ਼ ਹੋਊਗੀ। ਜ਼ਿਆਦਾਤਰ ਕੰਮ ਵੀਰ ਹਰਾਂ ਦਾ ਦੁੱਧ ਤੇ ਆ, ਦੁੱਧ ਦਾ ਜ਼ਿਆਦਾ ਕੰਮ ਆ। ਚੰਗੇ ਪਸ਼ੂ ਦੁੱਧ ਤੇ ਚੰਗੀਆਂ ਟੌਪ ਦੀਆਂ ਕੱਟੀਆਂ ਲਿਆ ਕੇ ਸੇਲ ਵੀ ਨਾਲ ਨਾਲ ਕਰਦੇ ਆ। ਜਿਵੇਂ ਇਹਦੀ ਗੱਲ ਕਰਾਂਗੇ ਸੱਜਣੋ, ਆਹ ਕੱਟੀ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਵਿਖਾਈ ਤੇ ਇਹੋ ਜਿਹਾ ਲੇਵਾ ਭਾਂਡਾ ਪਲੂਣ ਝੋਟੀ ਨੂੰ ਤੇ ਸੂਈ ਸਵਾਈ ਤੇ ਬੜੇ ਚੰਗੇ ਦੁੱਧ ਤੇ ਆ ਗਈ। ਉਦੋਂ ਅੱਗੇ ਟੌਪ ਟੌਪ ਦੀਆਂ ਕੱਟੀਆਂ ਚਲਾ ਕੇ ਵਿਖਾਈ ਚੱਲਾਂਗੇ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਤੇ ਜਿਹੜਾ ਵੀ ਪਸ਼ੂ ਪਸੰਦ ਆ ਜਾਂਦਾ ਤਸੱਲੀ ਕਰਕੇ ਖਰੀਦਦਾਰੀ ਕਰਿਓ। ਆਜੋ ਕੱਲਾ ਕੱਲਾ ਤੋਰੀ ਚੱਲਦੇ ਆ, ਨਾਲੇ ਲਈਏ ਡਿਟੇਲ। ਤੇ ਇੱਥੇ ਉਹ ਕੰਮ ਆ ਵੀ ਜਿੰਨਾ ਦੁੱਧ ਤੁਹਾਨੂੰ ਦੱਸਿਆ ਜਾਊਗਾ, ਕੰਡਾ ਕੋਲੇ ਰੱਖਿਆ ਹੋਇਆ ਕਿਉਂਕਿ ਦੁੱਧ ਦਾ ਕੰਮ ਆ, ਉਹ ਤੁਸੀਂ ਦੁੱਧ ਆਪਦਾ ਜੋਖ ਕੇ ਲੈ ਕੇ ਜਾਇਓ, ਗਰੰਟੀ ਵਾਲੀ ਗੱਲ ਹੋਊਗੀ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ?
ਬਸ ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ?
ਬਿਲਕੁਲ ਭਾਜੀ।
ਤੇ ਆਪਣਾ ਨਾਂ ਦੱਸੀਏ ਜੀ।
ਸੁਖਜੀਤ ਸਿੰਘ ਨਾਂ ਹੈ।
ਸਨ ਆਫ ਜੀ?
ਦਲੀਪ ਸਿੰਘ।
ਦਲੀਪ ਸਿੰਘ। ਤੇ ਪਿੰਡ ਆਪਣਾ ਜੀ?
ਉੱਚੀ ਬੱਸੀ।
ਉੱਚੀ ਬੱਸੀ, ਨੇੜੇ ਦਸੂਹਾ ਆ ਗਿਆ ਤੇ ਤਹਿਸੀਲ ਵੀ ਦਸੂਹਾ।
ਹਾਂਜੀ। ਹਾਂਜੀ।
ਤੇ ਜ਼ਿਲ੍ਹਾ ਹੁਸ਼ਿਆਰਪੁਰ ਆ ਗਿਆ।
ਜ਼ਿਲ੍ਹਾ ਹੁਸ਼ਿਆਰਪੁਰ।
ਨੰਬਰ ਆਪਣਾ ਜੀ?
ਨੰਬਰ ਜੇ ਬਿਆਸੀ ਅੱਠ ਸੌ ਉਣੰਜਾ ਪੰਜਾਹ ਦੋ ਅਠਾਹਠ।
ਇੱਕ ਵਾਰੀ ਹੋਰ ਰਿਪੀਟ ਕਰੀਏ।
ਬਿਆਸੀ ਅੱਠ ਸੌ ਉਣੰਜਾ ਪੰਜਾਹ ਦੋ ਅਠਾਹਠ।
ਹਾਂਜੀ।
ਦੋ ਨੰਬਰ ਨੇ, ਇੱਕ ਹੋਰ ਹੈ ਜੀ ਛਿਹੱਤਰ ਨੌ ਸੌ ਸੱਠ ਚੌਦਾਂ ਪੰਜ ਪੰਦਰਾਂ।
ਹਾਂਜੀ। ਵੈਸੇ ਤਾਂ ਆਪਾਂ ਸਕਰੀਨ ਤੇ ਵੀ ਚਲਾਵਾਂਗੇ ਹਨਾ।
ਠੀਕ।
ਤੇ ਆਪਣਾ ਦੁੱਧ ਦਾ ਜ਼ਿਆਦਾ ਕੰਮ ਨਾਲ ਆ ਤੇ ਨਾਲ ਵਪਾਰ ਦਾ ਕੰਮ ਹਨਾ।
ਹਾਂਜੀ। ਹਾਂਜੀ, ਮਾੜਾ ਮੋਟਾ।
ਤੇ ਮਾੜਾ ਮੋਟਾ ਵਪਾਰ ਦਾ ਵੀ ਸ਼ੌਂਕ ਰੱਖਦੇ ਆ ਵੈਸੇ। ਸੱਜਣੋ ਇੱਧਰ ਘਰ ਵਾਲੀ ਨੂੰ ਮੈਂ ਕੈਮਰਾ ਮਾਰਦਾ, ਪ੍ਰਮਾਤਮਾ ਦੀ ਬੜੀ ਮਿਹਰ ਆ, ਜਵਾਕ ਜੋਕ ਬਾਹਰ ਬਾਈ ਦੇ ਸੈੱਟ ਆ, ਕੋਈ ਐਵੇਂ ਦੀ ਗੱਲ ਨਹੀਂ ਗੀ ਹੈਗੀ ਵੀ ਹਾਂ ਮੰਨ ਲਓ ਵੀ ਇਸੇ ਤੇ ਹੀ ਆ ਸਾਰਾ, ਵੀ ਸ਼ੌਂਕ ਵੀ ਬਹੁਤ ਜ਼ਿਆਦੇ ਆ। ਤੇ ਆਜੋ ਆਪਾਂ ਸ਼ੁਰੂ ਕਰਦੇ ਆ ਇਸ ਝੋਟੀ ਤੋਂ ਤੇ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰੀ ਚੱਲਦੇ ਆ। ਤੇ ਸਾਹਿਬ ਜਿਵੇਂ ਆਪਣੀ ਆਹ ਝੋਟੀ ਹੈ, ਸੂਆ ਕਿਹੜਾ ਸੂਈ ਆ?
ਪਲੂਣ ਪਹਿਲੇ ਸੂਏ ਝੋਟੀ ਭਾਜੀ, ਚਾਰ ਦੰਦ
ਪਹਿਲਾ ਸੂਆ, ਮੂੰਹੋਂ ਚਾਰ ਦੰਦ, ਓਕੇ ਰਿਪੋਰਟ ਹੈ।
ਹਾਂਜੀ, ਚਾਰ ਦੰਦ। ਹਾਂਜੀ।
ਤੇ ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਭਾਜੀ ਅੱਜ ਨਾਵਾਂ ਦਿਨ ਨੇ, ਉਹ ਬੱਚਾ ਨਾੜੂ ਤੇ।
ਤੋਰਿਓ ਖੋਲ ਕੇ। ਠੀਕ ਆ, ਨੌ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ
ਠੀਕ ਆ, ਬੱਚਾ ਨਾੜੂਏ ਤੇ ਪਹਿਲਾ ਸੂਆ, ਮੂੰਹੋਂ ਚਾਰ ਦੰਦ।
ਗਾਣਾ ਗੁਣਾ ਲਾਵਾਂਗੇ।
ਹਾਂਜੀ। ਕੱਟੀ ਇਹ ਮਗਰ।
ਓਕੇ, ਮਗਰ ਵੀ ਕੱਟੀ ਤੇ ਆਪ ਵੀ ਕੱਟੀ
ਹਾਂਜੀ ਹਾਂਜੀ। ਚੈੱਕ ਆਪਾਂ ਭਾਜੀ ਕਰਾਵਾਂਗੇ, ਕੋਈ ਆਪਣਾ ਗੱਲਬਾਤ ਹੋ।
ਵੀ ਦੰਦ ਵੀ ਵਿਖਾ ਦਿਆਂਗੇ।
ਹਾਂਜੀ,
ਓਕੇ, ਲੋ ਵੀ ਸੱਜਣੋ
ਘੁਮਾ ਲਓ, ਘੁਮਾ ਲਓ, ਕੋਈ ਗੱਲ ਲਿਓ,
ਹੌਲੀ ਹੌਲੀ ਹੌਲੀ।
ਵੇਖੋ ਤੁਰਦੀ ਕੱਟੀ।
ਜਿਉਂਦੀ ਵਸਦੀ ਰਵੇ ਕਰਮਾਂ ਦੀ।
ਤੇ ਦੁੱਧ ਮਹਾਰਾਜ ਜੀ ਹੁਣ ਫਿਰ ਕਿੰਨਾ ਕਹਿ ਦਈਏ ਭੈਣਾਂ ਭਰਾਵਾਂ ਨੂੰ?
ਦੁੱਧ ਭਾਜੀ ਜਿਹੜਾ ਚੌਦਾਂ ਕਿਲੋ ਹੋਣਾ, ਸੋਲਾਂ
ਇੱਕੋ ਮਿੰਟ ਉਹਨੂੰ ਕਹਿ ਬਸ
ਚੌਦਾਂ ਕਿਲੋ।
ਦੀ ਸੋਲਾਂ ਦੀ ਗਰੰਟੀ ਵੀ ਦਿਆਂਗੇ।
ਨਿਬੜ ਗਿਆ ਸਾਡਾ ਕੰਮ। ਐਨ ਅਸੀਂ ਵੀ ਰੂ- ਰੂਹਾਂ ਲਾ ਤੀਆਂ ਰੂਹਾਂ।
ਠੀਕ ਆ, ਘੁਮਾ ਲਓ ਘੁਮਾ ਲਓ ਘੁਮਾ ਲਓ। ਅੱਛਾ ਠੀਕ ਆ, ਇਸ ਵੇਲੇ ਚੌਦਾਂ ਕਿਲੋ ਦੁੱਧ ਆ ਤੇ ਸੋਲਾਂ ਦੀ ਗਾਰੰਟੀ ਦੇ ਦਿਆਂਗੇ।
ਬਸ ਪੁੱਤ ਬਸ।
ਹਾਂਜੀ, ਬੋਲੇ ਚ ਨਿਕਲਦੀ ਭਾਜੀ।
ਪਲੂਣ ਕੱਟੀ, ਹਜੇ ਬੋਲੇ ਚੋਂ ਨਿਕਲਦੀ, ਨੌ ਦਿਨਾਂ ਦੀ ਸੂਈ, ਮਗਰ ਵੀ ਕੱਟੀ। ਵੇਖਿਓ ਸੱਜਣੋ ਤੁਰਦੀ ਦਾ ਲੇਵਾ ਭਾਂਡਾ ਯਾਰ, ਬੜੀ ਜਾਨਦਾਰ ਤੇ ਬੜੀ ਸ਼ਾਨਦਾਰ। ਤੇ ਇਹ ਗੱਲ ਵੀ ਤੁਹਾਨੂੰ ਬੰਨ ਦਿਓ, ਕਨਫਰਮ ਕਰਦੇ ਆਂ ਵੀ ਇਹ ਫਿਰ ਆਪਾਂ ਹਰਿਆਣੇ ਚੋਂ ਹੀ ਖਰੀਦੇ ਆ ਨਾ ਜੀ
ਹਾਂਜੀ ਹਾਂਜੀ, ਹਰਿਆਣੇ ਦਾ ਭਾਜੀ ਸਾਰੇ।
ਸਾਰੇ ਪਸ਼ੂ ਹਨਾ, ਹਰਿਆਣੇ ਚੋਂ ਹੀ
ਹਾਂਜੀ, ਆਹ ਲਈ ਹੈ, ਆਹ ਆਪਣੇ ਹੁੰਦੀ ਹੈ।
ਆ ਆਪਣੇ ਇਧਰੋਂ ਲੋਕਲ ਲਈ ਆ।
ਹਾਂਜੀ,
ਠੀਕ ਆ ਠੀਕ ਆ ਠੀਕ। ਤੇ ਇਹ ਕੱਟੀ ਦਾ ਫਿਰ ਸ਼ਾਹ ਜੀ ਆਪਾਂ ਰੇਟ ਕੀ ਕਰੀਏ? ਇਹ ਹੀਰਿਆਂ ਦੇ ਵੈਸੇ ਰੇਟ ਤਾਂ ਨਹੀਂ ਹੁੰਦੇ ਕੋਈ, ਤੇ ਪਰ ਫਿਰ ਵੀ ਆਪਾਂ ਨੂੰ ਇਹਦਾ ਕੋਈ ਰੇਟ ਤਾਂ ਤੈਅ ਕਰਨਾ ਪਊਗਾ ਹਨਾ।
ਹਾਂਜੀ,
ਵੇਖੋ ਸੱਜਣੋ, ਐ ਨਾ ਜਿਵੇਂ ਕਹਿੰਦੇ ਹੁੰਦੇ ਰੂਹਾਂ ਖੁਸ਼ ਕਰਨ ਵਾਲੀ ਚੀਜ਼ ਆ, ਰੂਹ ਖੁਸ਼ ਹੁੰਦੀ ਹੈ ਜਦੋਂ ਤੁਸੀਂ ਕੋਲੇ ਆ ਕੇ ਵੇਖੋਗੇ। ਪਹਿਲਣ ਕੱਟੀ ਦਾ ਲੇਵਾ ਭਾਂਡਾ ਇਹ ਕਿੰਨੇ ਦਾ? ਯੈਸ ਨੋ ਜੀ?
ਇੱਕ ਪਝੱਤਰ ਜੀ।
ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ, ਬਾਕੀ ਪਿਆਰ ਮੁਹੱਬਤ ਹੋ ਜੂ ਜਿਹੜਾ ਵੀ ਆ ਗਿਆ ਹਨਾ।
ਹਾਂਜੀ, ਕਰਾਂਗੇ ਜ਼ਰੂਰ ਭਾਜੀ। ਆ ਗਏ।
ਤੇ ਆਹ ਆਪਣੀ ਨੀਲੀ ਰਾਵੀ ਕਿਹੜਾ ਸੂਆ?
ਇਹ ਭਾਜੀ ਦੂਜੇ ਸੂਏ ਦੇ।
ਇਹਨੂੰ ਵੀ ਤੋਰੀ ਵੀਰੇ। ਅੱਛਾ ਦੂਜਾ ਸੂਆ, ਓਕੇ
ਹਾਂਜੀ, ਇਹਨੂੰ ਸੂਈ ਨੂੰ ਛੇ ਦਿਨ ਹੋ ਗਏ ਨੇ, ਬਿਮਾਰ ਹੋ ਗਈ ਝੋਟੀ।
ਠੀਕ ਆ, ਥੋੜੀ ਢਿੱਲੀ ਹੋ ਗਈ ਸੀ।
ਹਾਂਜੀ, ਮਤਲਬ ਡਾਊਨ ਹੋ ਗਈ।
ਹਾਂਜੀ, ਹੁਣ ਓਕੇ ਆ ਹਨਾ?
ਉਹ ਬੱਚਾ ਜੀ ਹੁਣ ਹਾਂ ਠੀਕ ਹੈ।
ਓਕੇ।
ਤੇ
ਇਹ ਇਹਦੇ ਕੋਲੇ ਬੱਚਾ ਕੱਟਾ ਕਿ ਕੱਟੀ?
ਇਹਦੇ ਕੋਲ ਕੱਟਾ ਹੈ, ਉਹ ਵੇਖੋ ਨੀਲੀ ਦਾ।
ਨੀਲੀ ਦਾ ਕੱਟਾ ਬੜਾ ਸ਼ਾਨਦਾਰ ਆ ਹਨਾ। ਠੀਕ ਆ, ਇਹਨੇ ਦੁੱਧ ਪਿਛਲੇ ਸੂਏ ਕਿੰਨਾ ਕੁ ਦਿੱਤਾ?
ਭਾਜੀ ਗਰੰਟੀ ਤੇ ਉਹ ਬੜੀ ਦਿੰਦੇ ਆ ਹਨਾ, ਚੌਦਾਂ ਪੰਦਰਾਂ ਕਿਲੋ ਦੀ ਗਰੰਟੀ ਹੈ।
ਹਾਂ
ਮਤਲਬ ਹੁਣ ਦੁੱਧ ਨੌ ਕਿਲੋ ਬੋਲਾ ਹੋਏਗਾ, ਬੋਲੇ ਇਹਨੂੰ ਅੱਜ ਪੰਜਾਂ
ਅੱਛਾ, ਘੁਮਾ ਲਓ ਸ਼ਾਹ ਜੀ।
ਹੋ ਜਾਂਦੇ ਹੋ ਜਾਂਦੇ ਕੋਈ
ਛੇਵਾਂ ਦਿਨ ਪੰਜਾਂ।
ਪੰਜਾਂ ਛੇਆਂ ਦਿਨਾਂ ਦੀ ਸੂਈ ਥੱਲੇ ਨੌ ਕਿਲੋ।
ਹਾਂਜੀ, ਉਹ ਬੱਚਾ।
ਹਾਂ ਠਾਈ ਬੱਚਾ ਵੀਰੇ, ਓਕੇ ਰਿਪੋਰਟ ਆ।
ਹਾਂਜੀ,
ਤੇ ਚੋਣ ਸੌ ਦੀ ਸੌ ਹਨਾ, ਪੋਲੀ ਰੂ ਵਰਗੀ ਤੇ ਨੀਲੀ ਰਾਵੀ ਚ ਆ ਗਈ ਆ।
ਬਿਲਕੁਲ ਭਾਜੀ, ਪੋਲੀ ਪੋਲੀ। ਹਾਂਜੀ,
ਬੱਚਾ ਬੜਾ ਵਧੀਆ, ਇਹ ਵੀ ਵਿਖਾਉਣੇ ਆ।
ਇਹ
ਵੇਖੋ ਸੱਜਣੋ, ਨੀਲੀ ਰਾਵੀ ਦੇ ਵਿੱਚ ਪੈਂਦੀ ਮੈਂ
ਖੋਲ ਦੇ ਬਾਹਰ ਨਿਕਲ।
ਪੂਰੀ ਵਧੀਆ ਬਾਡੀ ਸਟਰਕਚਰ ਦੀ, ਲੇਵਾ ਭਾਂਡਾ ਸਾਫ ਸੁਥਰਾ।
ਹਾਂ, ਉਹਨੂੰ ਖੋਲ
ਤੇ ਸੂਆ ਇਹ ਦੂਜਾ ਕਿ ਤੀਜਾ?
ਦੂਜਾ ਭਾਜੀ, ਦੂਜਾ।
ਦੂਜਾ ਸ਼ਾਹ ਜੀ, ਠੀਕ ਆ। ਸੱਜਣੋ ਸੂਆ ਦੂਜਾ ਸੂਈ ਆ, ਪਹਿਲਣ ਦਾ ਚੰਗਾ ਰਿਕਾਰਡ ਰਿਹਾ ਦੁੱਧ ਦਾ। ਮੰਨ ਲਓ ਠੋਡੀ, ਅੱਖਾਂ ਤੇ ਬੱਚੇ ਬੜੇ ਵਧੀਆ ਲਾਉਂਦੀ ਆ, ਲੇਵਾ ਭਾਂਡਾ ਬੜਾ ਚੰਗਾ। ਤੇ ਟਾਈਮ ਜਿਹੜਾ ਵੀਡੀਓ ਬਣਾਉਣ ਦਾ ਨਾ ਉਹ ਵੀ ਨੋਟ ਕਰਿਓ, ਤਿੰਨ ਵਜੇ ਦਾ ਸਮਾਂ ਕਰ ਲਓ ਚੈੱਕ।
ਹੈ ਨਾ? ਐਨ ਤੁਹਾਡੀਆਂ ਤਸੱਲੀਆਂ ਕਰਾਵਾਂਗੇ, ਕਿਉਂਕਿ ਬੜੀ ਦੂਰ ਦਾ ਪੈਂਡਾ ਤੈਅ ਕਰਕੇ ਆਏ ਤੇ ਹਰ ਪੱਖ ਤੋਂ ਤੁਹਾਨੂੰ ਮੈਂ ਵਿਖਾਵਾਂਗੇ, ਕਿਉਂਕਿ ਤੁਸੀਂ ਖਰੀਦਣ ਦੇ ਵਿੱਚ ਕੋਈ ਤੁਹਾਨੂੰ ਦਿੱਕਤ ਨਾ ਆਵੇ। ਇਹਦਾ ਰੇਟ ਫਿਰ ਸ਼ਾਹ ਜੀ ਕੀ ਰੱਖਾਂਗੇ?
ਇੱਕ ਪੈਂਤੀ।
ਇਹਦੀ ਜਿਹੜੀ ਡਿਮਾਂਡ ਕਰਾਂਗੇ ਇੱਕ ਲੱਖ ਤੇ ਪੈਂਤੀ ਹਜ਼ਾਰ। ਵੇਖੋ ਸੱਜਣੋ, ਹਾਂ, ਤੇ ਨਹੀਂ ਦਾ ਲੇਵਾ ਬਹੁਤ ਚੰਗਾ ਸੀ।
ਬਿਮਾਰ ਹੋਣ ਕਰਕੇ ਨਹੀਂ ਤਾਂ। ਹਾਂਜੀ।
ਠੀਕ ਆ, ਇਹਦੇ ਕੋਲੇ ਕੱਟਾ ਤੇ ਉਹ ਝੋਟੀ ਕੋਲੇ ਕੱਟੀ।
ਕੱਟੀ ਕੱਟੀ।
ਠੀਕ ਆ, ਆ ਜਿਹੜੀ ਕੱਟੀ ਸੱਜਣੋ ਇੱਕ ਨੰਬਰ ਤੇ ਝੋਟੀ ਚਲਾ ਕੇ ਵਿਖਾਤੀ, ਤੇ ਆ ਆ ਗਿਆ ਨੀਲੀ ਦਾ ਬੱਚਾ। ਵੇਖੋ ਕਿਤੇ ਕੱਟੀ ਲਾ ਜਾਂਦੀ ਤਾਂ ਬੜੀ ਪਿਆਰੀ ਸੀ, ਹੈਨਾ? ਕੱਟਾ ਲਾ ਗਈ ਹੈ, ਚਲੋ ਕੁਦਰਤ ਦੀ ਦੇਣ ਆ ਇਹ। ਤੇ ਸਾਹਿਬ ਆ ਝੋਟੀ ਆਪਣੀ ਜਿਹੜੀ ਖੋਲੀ ਆਪਾਂ, ਇਹ ਕਿਹੜਾ ਸੂਆ ਸੂਈ ਆ?
ਦੂਜੇ ਦੂਜੇ ਸੂਏ ਭਾਜੀ।
ਦੂਜਾ ਸੂਆ ਸੂਈ ਆ, ਇਹ ਵੀ ਹਰਿਆਣੇ ਦੀ।
ਹਾਂਜੀ। ਹਰਿਆਣੇ ਦੀ ਵੀਡੀਓ ਆਪਣੇ ਕੋਲ ਏ, ਜਿੱਦਣ ਸੂਈ ਹੈ ਸਾਰਾ ਕੁਝ।
ਓਕੇ,
ਤੇ ਬੱਚਾ ਮਰ ਗਿਆ ਭਾਜੀ ਇਹਦਾ।
ਇਹਦਾ ਬੱਚਾ ਮਰ ਗਿਆ। ਓਕੇ, ਬੂਸ਼ੀ ਤੇ ਆਉਂਦੀ ਆ ਵੀ ਐ ਕੋਈ,
ਉਹ ਬੂਛੀ ਬਣੀ। ਹਾਂਜੀ। ਉਦਾਂ ਹੀ ਥਾਪੀ ਤੇ ਭਾਜੀ ਮਿਲ ਪੈਂਦੀ ਸੀਲ ਬੜੀ।
ਪਰ ਜਾਤ ਕੁਆਲਿਟੀ ਵਾਲੀਆਂ ਮਈਆਂ ਹਨਾ, ਇਹਨਾਂ ਨੂੰ ਕੀ ਚੱਕਰ ਪੈਂਦਾ। ਤੇ ਸੂਆ ਕਿੰਨੇ ਦਿਨਾਂ ਦਾ ਇਹਦਾ?
ਸੂਆ ਪੰਦਰਾਂ ਦਿਨ ਦਾ ਹੋਣਾ ਭਾਜੀ।
ਥੋੜੀ ਜਿਹੀ ਗਾਂਹ ਨੂੰ ਲੈ ਜੀ। ਹਾਂ, ਓਕੇ, ਸੂਆ ਪੰਦਰਾਂ ਦਿਨਾਂ ਦਾ, ਬੂਸ਼ੀ ਤੇ ਆਏਗੀ ਆ।
ਹਾਂਜੀ
ਬੱਚਾ ਇਹਦਾ ਜਿਹੜਾ ਉਹ ਚਲਾਣੇ ਕਰ ਗਿਆ, ਉਹ ਬੂਸ਼ੀ ਪਈ ਆ ਹਨਾ।
ਹਾਂਜੀ।
ਓਕੇ ਰਿਪੋਰਟ, ਓਕੇ, ਕਮਾਲਾ। ਵੇਖੋ ਸੱਜਣੋ, ਤੇ ਸੂਆ ਦੂਜਾ ਜੀ,
ਇੱਥੇ ਕਿੰਨੀ ਜਾ
ਸੂਆ ਦੂਜਾ।
ਦੂਜਾ ਭਾਜੀ।
ਠੀਕ ਆ, ਓਕੇ ਰਿਪੋਰਟ। ਤੇ ਹੁਣ ਇਹਦੇ ਕੋਲੇ ਦੁੱਧ ਜਿਹੜਾ ਭਾਂਡੇ ਚ ਆਊਗਾ ਜੀ?
ਦੁੱਧ ਭਾਜੀ ਇਸ ਵੇਲੇ ਤੇਰਾਂ ਕਿਲੋ ਕੰਡੇ ਵਾਲਾ ਹੋਏਗਾ। ਕੰਡਾ ਵੀ ਆਪਣੇ ਕੋਲ ਹੈ ਨਾਲੇ, ਜੇ ਕੰਡੇ ਤੇ ਤਲਾ ਤਲਾ ਕੇ ਦੇਾਂਗੇ।
ਠੀਕ ਆ, ਠੀਕ ਆ, ਤੇਰਾਂ ਕਿਲੋ ਦੁੱਧ ਇਹਦੇ ਕੋਲੇ ਕੰਡੇ ਵਾਲਾ, ਸੂਆ ਦੂਜਾ, ਪੰਦਰਾਂ ਦਿਨਾਂ ਦਾ ਸੂਆ।
ਹਾਂਜੀ ਹਾਂਜੀ।
ਪਹਿਲਣ ਦਾ ਦੁੱਧ ਦਾ ਕੀ ਰਿਕਾਰਡ ਰਿਹਾ? ਮੈਂ ਕਿਹਾ ਇਹਦਾ ਪਹਿਲਣ ਦਾ ਕੀ ਰਿਕਾਰਡ ਰਿਹਾ ਜੀ ਦੁੱਧ ਦਾ? ਪੁੱਛਿਆ ਸੀ ਮਾਲਕਾਂ ਨੂੰ ਕਿ ਨਹੀਂ?
ਚੌਦਾਂ ਪੰਦਰਾਂ ਕਿਲੋ ਦੱਸਦੇ ਹਨ।
ਚੌਦਾਂ ਪੰਦਰਾਂ ਐਤਕੀ ਵੀ ਦਊ।
ਅੱਜ ਤਾਂ ਭਾਜੀ ਦੁੱਧ ਤੇ ਮੈਲਾ ਮੂਲਾ ਦੇਈ ਹੈ
ਹਾਂ ਠੀਕ ਆ, ਤੇ ਹੁਣ ਇਹਦੇ ਕੋਲੇ ਤੇਰਾਂ ਕਿਲੋ ਦੁੱਧ ਆ, ਕੰਡੇ ਵਾਲਾ ਦੁੱਧ ਤੇਰਾਂ ਕਿਲੋ।
ਤੇਰਾਂ ਕੰਡੇ ਵਾਲਾ। ਹਾਂਜੀ।
ਇਹਦਾ ਰੇਟ ਫਿਰ ਕੀ ਰੱਖਾਂਗੇ?
ਇਹਦਾ ਇੱਕ ਤੀਹ ਲੈ ਲਓ
ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਇਹਦੀ ਡਿਮਾਂਡ ਹਨਾ। ਤੇ ਬਾਕੀ ਘਰੇ ਚੋਣ ਵਾਲੇ ਨੂੰ ਮਾੜੀ ਤਾਂ ਨਹੀਂ ਮੈਂ ਪੰਦਰਾਂ ਸੇਰੀ।
ਭਾਜੀ, ਸੀਲ ਇੰਨੀ ਇਦਾਂ ਹੀ ਬਹਿ ਗਏ ਭਾਵੇਂ।
ਅੱਛਾ ਠੀਕ ਆ, ਐ ਨਹੀਂ ਚੱਕਰ ਹੈਗਾ ਕੋਈ ਹੈ।
ਮੈਂ ਕਹਿੰਦਾ ਕੋਈ ਗੱਲ ਹੀ ਨਹੀਂ।
ਕਿਆ ਬਾਤ ਆ, ਇਹ ਜਾਤਾਂ ਹਨਾ।
ਬਿਲਕੁਲ ਕੋਈ ਨਹੀਂ ਭਾਜੀ, ਸਾਰੀਆਂ ਹੀ ਇਦਾਂ ਨੇ।
ਠੀਕ ਆ, ਇਹ ਨਹੀਂ ਹੈਗਾ ਹਨਾ ਪੂਛ ਝੱਕ ਲਈ ਕਰਮ ਵਾਲੀ ਨੇ।
ਹਾਂਜੀ
ਤੇ ਚਲੋ ਇਹਦੇ ਬਾਹਲਾ ਵੱਟਾ ਨਹੀਂ ਪੈਂਦਾ ਬੱਚੇ ਦਾ ਫਿਰ ਹਨਾ, ਕਿਉਂਕਿ ਕਈ ਪਸ਼ੂ ਉਪਰਾ ਬਾਹਲਾ ਕਰਦੇ ਫੇਰ ਪੈਂਦਾ।
ਹਾਂਜੀ, ਬਿਲਕੁਲ।
ਤੇ ਇਹ ਤਿੰਨ ਨੰਬਰ ਤੇ ਝੋਟੀ ਵਿਖਾਈ ਆ ਤੁਹਾਨੂੰ, ਤੇਰਾਂ ਕਿਲੋ ਦੁੱਧ ਕੰਡੇ ਵਾਲਾ, ਦੂਜਾ ਸੂਆ। ਪਹਿਲਾਂ ਨੇ ਪੰਦਰਾਂ ਕਿਲੋ ਦੁੱਧ ਦਿੱਤਾ ਕਰਮਾਂ ਵਾਲੀ ਨੇ, ਤੇ ਐਤਕੀ ਚੰਗੀ ਸਾਂਭਿਓ, ਚੰਗਾ ਦੁੱਧ ਦਿਓ। ਆਹ ਝੋਟੀ ਦਾ ਕੀ ਹਿਸਾਬ ਕਿਤਾਬ ਆ ਜੀ?
ਇਹ ਚਾਰ ਦੰਦ ਦੇ ਭਾਜੀ, ਪਹਿਲੇ ਸੂਏ।
ਠੀਕ, ਮੂੰਹ ਚਾਰ ਦੰਦ ਤੇ ਪਹਿਲਾ ਸੂਆ ਸੂਈ।
ਹਾਂਜੀ।
ਕਿਆ ਬਾਤ ਆ, ਬੜੀ ਕੁਆਲਿਟੀ ਆ। ਮਾੜੀ ਜਿਹੀ ਲੰਮੀ ਕੱਢੀ ਕਰਾ ਇਹਨੂੰ।
ਸੂਈ ਨੂੰ ਭਾਜੀ ਇਹਨੂੰ ਹਫਤਾ ਕੁ ਹੋਇਆ ਸੂਈ ਨੂੰ, ਬੱਚਾ ਇਹਦਾ ਭਾਜੀ ਪਰਸੋਂ ਹੀ ਮਰਿਆ। ਉਹ ਬੂਥੀ ਬਣਾਈ।
ਅੱਛਾ ਚੱਲ ਨਹੀਂ ਆ ਤਾਂ ਕਮਾਲਾ ਯਾਰ, ਕੋਈ ਨਹੀਂ, ਡਰਦੀ ਆ ਥੋੜੀ ਜੀ। ਸੂਆ ਪਹਿਲਾ, ਮੂੰਹ ਚਾਰ ਦੰਦ ਸੱਜਣੋ, ਤੇ ਬੱਚ ਬੱਚਾ ਇਹਦਾ ਵੀ ਉਹ ਹੋ ਗਿਆ, ਇਹ ਵੀ ਪੂਛੀ ਦੇ ਹੀ ਆ ਤੇ ਬਾਕੀ ਉਵੇਂ ਹੀ ਬਹਿ ਜਾਈਏ, ਕੋਈ ਟੈਨਸ਼ਨ ਨਹੀਂ ਇਹਨੂੰ।
ਕੋਈ ਹਾਂਜੀ, ਪੁੱਛੀ ਜਾਓ ਬਣੀ। ਮੈਂ ਕਹਿੰਦਾ ਇਦਾਂ ਹੀ ਬਹਿ ਜਾਣਾ।
ਓਕੇ, ਕੋਈ ਨਹੀਂ ਕੋਈ ਨਹੀਂ, ਲਿਆ ਇਹਨੂੰ ਵੀ ਇੱਥੇ ਹੀ ਟਿਕਾ ਕੇ ਨਾ।
ਜੋ ਜੋ ਇੱਥੇ ਲਾਗੇ ਲਿਆ
ਤੇ ਸਾਹਿਬ ਇਹ ਦੂਜਾ
ਚੱਲ ਇੱਥੇ ਬੰਨ ਲੈ, ਬੰਨ ਲੈ, ਇੱਥੇ ਬੰਨ ਲੈ।
ਪਲੂਣ ਸੂਈ ਆ, ਭੀੜੀ ਬੰਨਣੀ ਸੀ ਥੋੜੀ ਜੀ, ਤੇ ਮੂੰਹੋਂ ਚਾਰ ਦੰਦ ਕੱਟੀ ਆ ਤੇ ਬੱਚਾ ਇਹਦਾ ਵੀ ਚਲਾਣੇ ਕਰ ਗਿਆ। ਇਹਦੇ ਕੋਲੇ ਜਿਹੜਾ ਦੁੱਧ ਕਿੰਨਾ ਹੋਊਗਾ ਸ਼ਾਹ ਜੀ?
ਇਹਨੂੰ ਵੀ ਭਾਜੀ ਅੱਠ ਨੌ ਦਿਨ ਹੋਏ ਨੇ ਸੂਈ ਨੂੰ। ਮੈਂ ਹਾਂ
ਅੱਠ ਨੌ ਦਿਨਾਂ ਦੀ ਸੂਈ ਥੱਲੇ ਬੋਲੇ 'ਚ ਤੁਰੀ ਫਿਰਦੀ ਹੈ ਜੇ ਤਾਂ। ਇਹਦੇ ਕੋਲੇ ਦੁੱਧ
ਦਸ ਕਿਲੋ ਤੋਂ ਬਾਹਰ ਹੋਣਾ ਭਾਜੀ।
ਦਸ ਕਿਲੋ ਤੋਂ ਬਾਹਰ ਹੋਊਗਾ ਤੇ ਪਹਿਲਣ ਕੱਟੀ ਦੁੱਧ ਚੰਗਾ ਪਾਊ।
ਹਾਂਜੀ, ਦੰਦੀ ਭਾਜੀ ਚੈੱਕ ਕਰਾ ਕੇ ਦਿਆਂਗੇ, ਜਿਹੜੀ ਗੱਲ ਕਵਾਂਗੇ ਨਾ ਉਹ ਸੋਲਾਂ ਆਨੇ ਸੱਚ ਹੋਏਗੀ।
ਹਾਂ ਠੀਕ ਆ, ਵੀ ਇਹ ਐ ਨਹੀਂ ਹੈਗਾ ਵੀ ਭਾਵੇਂ ਉਪਰਾ ਕਰੀ ਜਾਂਦੀਆਂ ਤੇ ਪਰ ਚੋਣ ਲੱਗਿਆ ਨਹੀਂ ਕਹਿੰਦੀਆਂ ਹਨਾ।
ਹਾਂਜੀ
ਇਹ ਜਾਤਾਂ ਜਾਤ ਤੇ ਡਿਪੈਂਡ ਆਉਂਦਾ ਕੰਮ ਹਨਾ।
ਬਿਲਕੁਲ।
ਨੌਵਾਂ ਕੁ ਦਿਨਾਂ ਦੀ ਸੂਈ ਆ, ਬੱਚਾ ਇਹਦਾ ਹੈ ਨਹੀਂ ਸੱਜਣੋ, ਪਹਿਲਣ ਕੱਟੀ, ਮੂੰਹੋਂ ਚਾਰ ਦੰਦ, ਦਸ ਦੁੱਧ। ਇਹਦਾ ਰੇਟ ਸ਼ਾਹ ਜੀ ਚਾਰ ਨੰਬਰ ਝੋਟੀ
ਇਹਦਾ ਭਾਜੀ ਇੱਕ ਚਾਲੀ।
ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ। ਤੇ ਜੇ ਬੱਚਾ ਹੁੰਦਾ
ਫਿਰ ਭਾਜੀ ਡੇਢ ਦੀ।
ਫਿਰ ਡੇਢ ਦੀ। ਤੇ ਸਾਰੀ ਇੱਕ ਰੰਗ ਕਾਲੀ ਹੈ ਨਾ।
ਮੈਂ ਕਹਿੰਦਾ ਜੈਡ ਬਲੈਕ।
ਤੇ ਆਉਂਦੇ ਸੂਏ ਨੂੰ ਬਣੂ ਢਾਈ ਲੱਖ ਦੀ ਹਨਾ।
ਹਾਂਜੀ,
ਬੜੀ ਚੰਗੀ ਝੋਟੀ ਆ ਸੱਜਣੋ, ਬੜੇ ਵੱਡੇ ਢਾਂਚੇ ਦੀ, ਧੱਕ ਬੇਸ਼ੱਕ ਥੋੜੀ ਜਿਹੀ ਗਾਂ, ਪਰ ਕੱਦ ਵੇਲ ਦੋ ਘੜੀਆਂ ਵੇਖਣ ਯੋਗ। ਆ ਜਾਓ ਅੱਗੇ, ਪੰਜ ਨੰਬਰ ਵਾਲਾ ਨਗੀਨਾ, ਫਿਰ ਉਹ ਵੀ ਕਰਾਈਏ ਚੈੱਕ ਤੁਹਾਨੂੰ।
ਚੱਲ ਲਿਆ ਉਹਦੇ ਇੱਧਰ ਹੋ ਜਾਓ,
ਉਹ ਵੇਖਿਓ ਵੇਖਿਓ, ਰੂਹਾਂ ਖੁਸ਼ ਕਰਦੀ ਤੁਹਾਡੀਆਂ ਜਦੋਂ ਲਿਆਇਆ ਨਾ ਖੋਲ ਕੇ। ਤੇ ਸਾਰੀਆਂ ਹੀ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਨਾ, ਇਹ ਕਾਹਲੀਆਂ ਪਈ ਜਾਂਦੀਆਂ ਕਿਉਂਕਿ
ਹੌਲੀ ਹੌਲੀ ਨਾ, ਦੋ ਜਣੇ ਫੜੋ ਨਾਲ ਫੜ ਲੈ।
ਹਾਂ ਵੇਖਿਓ ਸੱਜਣੋ,
ਹੌਲੀ ਹੌਲੀ ਹੌਲੀ
ਵੇਖੋ ਝੋਟੀ ਤੁਰਦੀ।
ਹੌਲੀ।
ਤੇ ਇਹ ਇਹ ਸਾਹਿਬ ਜੀ ਇਹਦੀ ਕੀ ਡਿਟੇਲ ਆ?
ਇਹ ਭਾਜੀ ਇਹ ਵੀ ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਬੱਚਾ ਜੀ।
ਪੰਜਾਂ ਛੇਆਂ ਦਿਨਾਂ ਦੀ ਸੂਈ, ਸੂਆ ਪਹਿਲਾਂ ਹੀ।
ਹਾਂਜੀ, ਚਾਰ ਦੰਦ।
ਕਿਆ ਬਾਤ ਆ ਕੱਟੀ ਦਾ ਯਾਰ, ਕੋਈ ਓੜਾ ਬੰਨਾ ਨਹੀਂ ਸੱਜਣੋ।
ਤੋਰੋ।
ਜਿਵੇਂ ਮੈਂ ਕਿਹਾ ਨਾ ਵੀ ਅਗਲਾ ਨਗੀਨਾ, ਕੋਈ ਨਹੀਂ, ਘੁਮਾ ਲਓ ਘੁਮਾ ਲਓ ਘੁਮਾ ਲਓ ਘੁਮਾ ਲਓ, ਲੈ ਆਓ।
ਬਾਰਾਂ ਕਿਲੋ ਦੀ ਭਾਜੀ ਉਹਨਾਂ ਗਰੰਟੀ ਦਿੱਤੀ ਇਹਦੀ।
ਇਹਦੀ ਅਠਾਰਾਂ ਕਿਲੋ ਦੀ। ਵੇਖੋ ਸੱਜਣੋ, ਦੋ ਜਣਿਆਂ ਨੂੰ ਧੂਈ।
ਜਿਹੜੇ ਹਿਸਾਬ ਨਾਲ ਭਾਜੀ ਹੁਣ ਦੁੱਧ ਚੱਲਣ ਚੱਲੀ ਹੈ ਨਾ ਬੋਲੇ ਚ ਨਿਕਲ ਕੇ ਬਾਰਾਂ ਕਿਲੋ ਦੁੱਧ ਹੋਣਾ ਇਹਦੇ ਥੱਲੇ।
ਓ ਓਕੇ, ਬਾਰਾਂ ਕਿਲੋ ਦੁੱਧ ਆ, ਪੰਜਾਂ ਦਿਨਾਂ ਦੀ ਸੂਈ।
ਹਾਂਜੀ, ਕੱਟੀ ਹੈ ਭਾਜੀ ਬੜੀ ਨਸਲ ਦੀ।
ਬੱਚਾ ਕੱਟਾ ਕੇ ਕੱਟੀ? ਕੱਟੀ ਇਹਦੇ ਕੋਲੇ ਬੜੀ ਨਸਲ ਦੀ, ਚੰਗੇ ਟੀਕੇ ਦੀ, ਆਪ ਵੀ ਟੌਪ ਕੁਆਲਿਟੀ।
ਹਾਂਜੀ,
ਕਿਆ ਬਾਤ ਆ। ਤੇ ਚੋਣ ਸੌ ਦੀ ਸੌ।
ਸੌ
ਓਕੇ, ਵੇਖੋ ਸੱਜਣੋ, ਕੱਦ ਕਾਠ ਦਾ ਅੰਦਾਜ਼ਾ ਲਾ ਲਿਓ ਵੀਰ ਹਰਾਂ ਦੇ ਕੱਦ ਤੋਂ ਹੈ ਨਾ।
ਆ ਆ ਬੱਚਾ
ਕਿਆ ਬਾਤਾਂ ਵਾਲੀ ਕੱਟੀ, ਤੇ ਗਾੜੀ ਬੜੀ ਚੰਗੀ ਹੋਊ ਇਹਦੀ ਹਨਾ।
ਬਹੁਤ ਭਾਜੀ, ਤਿੰਨ ਢਾਈ ਤਿੰਨ ਕਿਲੋ ਹੋਣੀ।
ਤੇ ਇਹਦੇ ਇਹਦੇ ਥੱਲੇ ਵੀ ਭਾਵੇਂ ਥਾਪੀ ਮਾਰ ਕੇ ਬਹਿ ਜਾਈਏ, ਐ ਨਹੀਂ ਚੱਕਰ ਕੋਈ ਇਹਨੂੰ ਹਨਾ।
ਹਾਂਜੀ, ਮੈਂ ਕਹਿੰਦਾ ਕੋਈ ਪਤਾ ਹੀ ਨਹੀਂ ਉਹ ਬੱਚਾ ਇਹਦਾ ਉਹਦਾ।
ਠੀਕ ਆ, ਓਕੇ।
ਹਾਂਜੀ
ਇਹਦੇ ਕੋਲੇ ਕੱਟੀ ਆ ਹਨਾ।
ਹਾਂਜੀ,
ਵੇਖੋ ਸੱਜਣੋ, ਵੀ ਮੰਨ ਲਓ ਵੀ ਜਾਤਾਂ ਦੇ, ਹਾਂ ਉਹ ਬੰਨ੍ਹਦਾ ਪਿਆ ਇੱਕ ਤੂਰ ਤਾਰ ਕੇ ਲਿਆਏ ਹਨਾ।
ਇੱਕ ਪਰਾਂ ਜਾ। ਹਾਂਜੀ ਹਾਂਜੀ,
ਆਹ ਵੇਖੋ ਸੱਜਣੋ, ਇਹਦੇ ਜਿਹੜਾ ਜਗਾਡਾ ਲੱਗਿਆ ਨਾ, ਇਹ ਦੱਸੂਗਾ ਵੀ ਤੁਹਾਨੂੰ ਦੁੱਧ ਇਹ ਕਿੰਨਾ ਭਰੂਗੀ।
ਲਿਓ ਸੁਨੀਲ।
ਧੁੰਨੀ ਤੋਂ ਲੇਵਾ ਸਟਾਰਟ ਹੁੰਦਾ ਤੇ ਗੱਲਾਂ ਕਹਿਣੀਆਂ ਹੀ ਸੌਖੀਆਂ ਆ ਯਾਰ, ਬੁੱਕਲ ਜੀ 'ਚ ਬਹਿ ਕੇ, ਰਜਾਈਆਂ 'ਚ ਬਹਿ ਕੇ ਵੀ ਐਡੇ ਐਡੇ ਹੀਰੇ ਨਾ ਜਦੋਂ ਤਿਆਰ ਕਰੀਏ ਯਾਰ, ਉਦੋਂ ਪਤਾ ਲੱਗਦਾ ਵੀ
ਇਹ ਝੋਟੀਆਂ ਬੱਚੇ ਵਾਲੀਆਂ। ਹਾਂ, ਇਹ
ਆ ਆ ਆ ਚੀਜ਼ਾਂ ਵੇਖੋ। ਐ ਨਾ ਕਿ ਉਹ ਬੜੀ ਦੂਰੋਂ ਪੈਂਡਾ ਤੈਅ ਕਰਕੇ ਤੇ ਤੁਸੀਂ ਵੀ ਆਪਦਾ ਟਾਈਮ ਕੱਢ ਕੇ ਵੀਡੀਓ ਵੇਖਣੀ ਆ, ਪਰ ਤੁਹਾਡੇ ਜਾਨਵਰ ਜਿਹੜੇ ਨਾ ਦਿਲ ਖੁਸ਼ ਕਰਨਗੇ ਜਦੋਂ ਤੁਸੀਂ ਵੇਖੀ ਜਾਓਗੇ ਗਾਂਹ ਦੀ ਗਾਂਹ। ਇਹਦਾ ਰੇਟ ਫਿਰ ਸ਼ਾਹ ਜੀ, ਇਹ ਕੱਟੀ ਦਾ ਕਰੀਏ ਰੇਟ ਕਿੰਨੇ ਦੀ?
ਇਹਦਾ ਵੀ ਭਾਜੀ ਓਨਾ ਹੀ ਹੈ, ਪਝੱਤਰ, ਇੱਕ ਪਝੱਤਰ।
ਇੱਕ ਪਝੱਤਰ। ਕਿਤੇ ਕੱਲਾ ਪਝੱਤਰ ਨਾ ਸਮਝ ਲੈ, ਮੁੜ ਕੇ ਰੌਲਾ ਪਾਈ ਫਿਰ ਤੇਰੇ ਨਾਲ। ਵੇਖ ਲਾ ਹੁਣ, ਇੱਕ ਪਝੱਤਰ ਹਨਾ। ਠੀਕ ਆ ਠੀਕ ਆ, ਕੱਲੇ ਪਝੱਤਰ ਦੀ ਤਾਂ ਅਸਰ ਕੱਟੀ ਵੀ ਨਹੀਂ ਦੇਣੀ ਅਗਲੇ ਨੇ ਹਨਾ,
ਇਹ ਕੱਟੀ ਵੇਖੋ ਵੱਡੀ ਨਸਲ ਦੀ।
ਜਿਹੜੀ ਇਹਦੇ ਮਗਰ ਆ।
ਹਾਂਜੀ, ਜੈਟ ਬਲੈਕ ਹੈ।
ਠੀਕ ਆ,
ਚੰਗਾ ਟੀਕਾ ਉਹਨਾਂ ਦੱਸਿਆ ਸੀ, ਦੱਸੀਏ ਨਾ ਲੋਕ ਮਖੌਲ ਕਰਦੇ ਨੇ, ਤਾਂ ਕਰਕੇ ਆਪਾਂ ਨਾਂ ਨਹੀਂ ਲੈਣਾ, ਜਿਹੜਾ ਕੋਈ ਗੱਲ ਬਣੇਗੀ ਉਹਨੂੰ ਰਿਕਾਰਡ ਦੱਸਦੇ ਆ।
ਹਾਂ ਉਹਨੂੰ ਰਿਕਾਰਡ ਦੱਸਾਂਗੇ।
ਹਾਂਜੀ ਹਾਂਜੀ, ਆ ਨਾੜੂ ਨਾਲ ਜੇ ਆ ਵੇਖੋ।
ਆਹ ਕੱਟੀ ਆ, ਨਾੜੂਆ ਵੀ ਨਾਲ ਇਹਦਾ ਹਨਾ, ਤਾਜੀ ਸੂਈ ਆ, ਗਿੱਲੀ ਜਮਾਂ ਹੀ। Okay okay okay.
ਆਹ ਭਾਜੀ ਐਮ ਉਨੱਤੀ ਦੀ ਝੋਟੀ ਹੈ।
ਐਮ ਉਨੱਤੀ ਦੀ ਇਹ ਇਹਦਾ ਕੀ ਲੇਖਾ ਜੋਖਾ?
ਹਾਂਜੀ, ਚਾਰ ਚਾਰ ਦੰਦ।
ਇਹ ਜਮਾਂ ਹੀ ਐਮ ਉਨੱਤੀ ਵਰਗੀ ਬਣ ਗਈ ਹਨਾ।
ਹਾਂਜੀ, ਤੇ ਸੂਈ ਨੂੰ ਭਾਜੀ ਇਹਨੂੰ ਹੋ ਗਿਆ ਏ ਛੱਬੀ, ਪੱਚੀ ਛੱਬੀ ਦਿਨ।
ਪੱਚੀ ਤੋਂ ਛੱਬੀ ਦਿਨ ਸੂਈ ਆ, ਐਮ ਉਨੱਤੀ ਦੀ ਆਪ ਆ, ਪਹਿਲਣ ਕੱਟੀ,
ਪਹਿਲਾਂ ਕੱਟੀ ਚੌਗੀ ਮੂੰਹ।
ਮੂੰਹ ਚੌਗੀ।
ਹਾਂਜੀ, ਬਾਰਾਂ ਕਿਲੋ ਭਾਜੀ ਕੰਡੇ ਵਾਲਾ ਹੋਏਗਾ।
ਹੁਣ ਦੁੱਧ ਬਾਰਾਂ ਕਿਲੋ ਦੁੱਧ ਕੰਡੇ ਵਾਲਾ ਸੱਜਣੋ।
ਹਾਂਜੀ,
ਕੱਟੀ ਦਾ ਕੱਦ ਕਾਠ, ਰਿੰਗ ਸਿੰਗ, ਕਿਆ ਬਾਤਾਂ ਕਮਾਈਆਂ ਇਹਨੂੰ। ਇੱਥੋਂ ਮੁੜਦੀ ਦਾ ਨਾ ਤੇ ਚਮਕ ਦਮਕ ਜੀ ਵੇਖ ਕੇ, ਤੇ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਇੱਕ ਵੇਖੋਗੇ ਤੇ ਦੂਜੀ ਭੁੱਲ ਜਾਓਗੇ, ਉਹ ਕੰਮ ਆ। ਕੋਈ ਐ ਨਹੀਂ ਹੈਗਾ ਵੀ ਨਿਸ਼ਾਨੀਆਂ ਲਾ ਲਾ ਆਉਣਾ ਪਊਗਾ ਤੁਹਾਨੂੰ ਵੀਡੀਓ ਦੇ ਵਿੱਚ। ਵੇਖੋ ਇਹਦੇ ਕੋਲੇ ਬੱਚਾ ਕੱਟਾ ਕਿ ਕੱਟੀ ਜੀ?
ਇਹਦਾ ਕੱਟਾ ਜੇ ਵੇਖੀ, ਹੌਲੀ ਹੌਲੀ ਹੌਲੀ, ਕੋਈ ਨਹੀਂ।
ਵੇਖਿਓ ਵੇਖਿਓ ਵੇਖਿਓ, ਇਹਦੇ ਕੋਲੇ ਬੱਚਾ ਕੀ ਦੱਸਤਾ ਜੀ?
ਕੱਟਾ ਭਾਜੀ
ਲੈ ਚੱਲੀਏ ਬੰਨੀਏ ਇਹਨੂੰ ਵੀ। ਇਹਦੇ ਕੋਲੇ ਕੱਟਾ ਵਾ ਸੱਜਣੋ, ਤੇ ਕਿਸੇ ਨੇ ਨਾ ਬੜੀ ਰੂਹ ਨਾਲ ਸਾਂਭੀ ਆ ਜਿਹੜੇ ਸੱਜਣ ਕੋਲੋਂ ਆਈ ਆ। ਬਾਕੀ ਸ਼ੌਂਕ ਬਹੁਤ ਆ ਹਰਿਆਣੇ ਦੇ ਵਿੱਚ, ਤਕਰੀਬਨ ਹੀ ਸਾਰੇ ਪਸ਼ੂ ਯਾਰ ਮਾਲਕ ਦੀ ਕਿਰਪਾ ਨਾਲ ਆਪਦੀ ਬਰੀਡ ਸਾਂਭੀ ਬੈਠੇ ਆ। ਆਪਾਂ ਵੀ ਕੋਸ਼ਿਸ਼ ਕਰਾਂਗੇ ਨੀਲੀ ਰਾਵੀ ਤੇ ਟੌਪ ਟੌਪ ਦੇ ਨਗੀਨੇ ਕੱਢ ਕੇ ਵਿਖਾਈਏ ਤੁਹਾਨੂੰ, ਤੇ ਵੱਧ ਤੋਂ ਵੱਧ ਸ਼ੌਂਕ ਪੈਦਾ ਕਰੀਏ ਤੇ ਚੰਗੇ ਜਾਨਵਰ ਆਪਾਂ ਵੀ ਆਪਦੇ ਏਰੀਏ 'ਚ ਤਿਆਰ ਕਰੀਏ ਹਨਾ। ਵੇਖੋ ਕੱਟੀ ਦਾ ਕੋਈ ਊੜਾ ਬੰਨਾ ਨਹੀਂ। ਇਹ ਇਹਦਾ ਰੇਟ ਸ਼ਾਹ ਜੀ ਐਨ ਇੱਕ ਰੰਗ ਕਾਲੀ,
ਡੇਢ ਭਾਜੀ, ਇਹਦਾ ਡੇਢ ਲੱਖ।
ਇਹਦੀ ਜਿਹੜੀ ਡਿਮਾਂਡ ਆ ਸੱਜਣੋ ਡੇਢ ਲੱਖ ਰੁਪਈਆ, ਕਰ ਲਓ ਨੋਟ। ਤੇ ਪਰ ਜੇ ਘਰੇ ਖੜੀ ਹੋਈ ਨਾ, ਤੇ ਜੇ ਕੋਈ ਰਿਸ਼ਤੇਦਾਰ ਆ ਗਿਆ ਆਉਂਦੇ ਸੂਏ ਨੂੰ, ਤੁਹਾਨੂੰ ਜ਼ਰੂਰ ਪੁੱਛੂਗਾ ਵੀ ਆਹ ਕਿੱਥੋਂ ਪੱਟ ਕੇ ਲਿਆਂਦਾ ਸੀ ਨਗੀਨਾ, ਇੰਨੀ ਸ਼ਾਨਦਾਰ ਕੱਟੀ ਆ। ਬਾਕੀ ਮੈਂ ਤੁਹਾਨੂੰ ਫੇਰ ਵੀ ਤਸੱਲੀਆਂ ਕਰਾਉਂਗਾ। ਇਹਦਾ ਕੀ ਲੇਖਾ ਜੋਖਾ ਜੀ?
ਇਹ ਵੀ ਦੋ ਦੰਦ ਹੈ ਭਾਜੀ।
ਅੱਛਾ, ਦੋ ਦੰਦ ਝੋਟੀ ਸੂਈ ਆ, ਕਿਆ ਬਾਤ, ਦੋਂਦੀ।
ਹਾਂਜੀ, ਚੈੱਕ
ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ ਸ਼ਾਹ ਜੀ?
ਇਹਨੂੰ ਭਾਜੀ ਦਿਨ ਪੰਦਰਾਂ ਹੋ ਗਏ ਹੋਣੇ।
ਇਹਨੂੰ ਇੱਥੋਂ ਹੀ ਘੁਮਾ ਲਿਓ ਇੱਟਾਂ ਤੋਂ ਹੀ। ਪੰਦਰਾਂ ਦਿਨਾਂ ਦੀ ਸੂਈ, ਓਕੇ ਠੀਕ ਆ।
ਪੰਦਰਾਂ, ਹਾਂਜੀ। ਉਹ ਬੱਚਾ ਹੈ।
ਤੇ ਦੁੱਧ ਇਹਦੇ ਕੋਲੇ ਕਿੰਨਾ?
ਦਸ ਕਿਲੋ ਭਾਜੀ ਹੋਣਾ।
ਦਸ ਕਿਲੋ ਦੁੱਧ ਤੇ ਦੋ ਦੰਦ ਕੱਟੀ, ਠੀਕ ਆ।
ਹਾਂਜੀ
ਤੇ ਜਿਹੜੀ ਐਮ ਉਨੱਤੀ ਦੀ ਸੀ ਉਹ ਆਪਾਂ ਐਮ ਉਨੱਤੀ ਦੀ ਹੀ ਦੱਸੀ, ਐਵੇਂ ਕਿਸੇ ਮਾਲੀ ਦਾ ਨਾਂ ਨਹੀਂ ਲੈਣਾ, ਹਨਾ?
ਹਾਂ, ਬਿਲਕੁਲ ਭਾਜੀ, ਉਹਨਾਂ ਨੇ ਗਾਰੰਟੀ ਦਿੱਤੀ।
ਹਾਂ ਠੀਕ ਆ। ਇਹਦੀ ਡਿਮਾਂਡ ਕੀ ਰੱਖਾਂਗੇ?
ਇਹਦਾ ਸਵਾ ਲੱਖ।
ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ। ਤੇ ਇਹਦੇ ਕੱਟਾ ਕੇ ਕੱਟੀ?
ਇਹਦਾ ਕੱਟਾ।
ਇਹਦੇ ਮਗਰ ਸੱਜਣੋ ਨੋਟ ਕਰਿਓ ਕੱਟਾ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ, ਦੋ ਦੰਦ ਕੱਟੀ ਸੂਈ ਆ, ਦਸ ਕਿਲੋ। ਇਹ ਕਿੰਨੇ ਦਿਨਾਂ ਦੀ ਸੂਈ ਦੱਸੀ?
ਇਹ ਭਾਜੀ ਪੰਦਰਾਂ ਚੌਦਾਂ ਦਿਨਾਂ ਦੀ ਸੂਈ ਹੈ।
ਪੰਦਰਾਂ ਤੋਂ ਚੌਦਾਂ ਦਿਨਾਂ ਦੀ ਸੂਈ, ਮਗਰ ਕੱਟਾ ਸੱਜਣੋ। ਜਦੋਂ ਆ ਗਏ ਨਾ ਕੋਈ ਨਾ ਕੋਈ ਤੁਹਾਡੇ ਦਿਲ ਲੱਗੂਗੀ।
ਮੈਲ ਜੰਮ ਗਈ ਹੈ ਭਾਜੀ।
ਤੇ ਆਹ ਤਾਂ ਨਾ ਜਿਵੇਂ ਕਹਿ ਦਈਏ ਵੀ ਕਹਾਵਤ ਜੀ ਆਪਣੀ ਪੰਜਾਬੀ, ਕਬੂਤਰੀ ਦਾ ਬੱਚਾ, ਤੇ ਉਹ ਚੀਜ਼ ਐਡੀ ਐਨ ਸਾਰੀ ਇੱਕ ਰੰਗ ਕਾਲੀ ਆ, ਇਹ ਵੀ ਆਪਦੀ ਜਗ੍ਹਾ ਤੇ ਸੋਨਾ ਸੱਜਣੋ। ਪੱਚੀ ਹਜ਼ਾਰ ਰੇਟ ਦਾ ਵੀ ਫਰਕ ਆ, ਤੇ ਪਰ ਆਹ ਕੱਟੀ ਦਾ ਨਾ ਮੇਰੇ ਐ ਜਿਵੇਂ ਕਹਿ ਦਈਏ ਨਾ ਵੀ ਦਿਲ ਲੱਗੀ ਤੇ ਲੱਗੀ ਲਗਾਈ ਆ। ਬੇਫਿਕਰ ਹੋ ਕੇ ਮੰਗਾ ਲਿਓ, ਘਾਟਾ ਜਮਾਂ ਨਹੀਂ ਆਉਂਦਾ ਕਰਮਾਂ ਵਾਲੀ ਦੇ ਵਿੱਚ, ਨਫੇ ਜੋੜ ਕੇ ਜਾਊਗੀ ਜਿੰਨੇ ਮਰਜ਼ੀ ਜੋੜ ਜਾਵੇ। ਕੱਢ ਅਗਲੀ ਵੀ। ਥੋੜਾ ਰੌਲਾ ਕੋਲਾ ਤਾਂ ਜ਼ਰੂਰ ਚੱਲੀਗਾ ਸੱਜਣੋ, ਪਰ ਤੁਹਾਨੂੰ ਹੀਰੇ ਪਸ਼ੂ ਵਿਖਾਏ ਆ, ਜਿਵੇਂ ਹੀਰੇ ਕਹਿ ਦਈਏ, ਛਾਂਟ ਛਾਂਟ ਕੇ ਮੰਨ ਲਓ ਕੋਈ ਵੀਹ ਪਿੰਡ ਫਿਰ ਕੇ ਵੀ ਇੰਨੇ ਪਸ਼ੂ ਐਡੇ ਹੀਰੇ ਨਹੀਂ ਲੱਭਣੇ, ਤੇ ਇੱਥੇ ਤੁਹਾਨੂੰ ਇੱਕੇ ਘਰੇ ਮੈਂ ਵੀਹ ਪੱਚੀ ਮਿੰਟਾਂ ਦੇ ਵਿੱਚ ਅੱਠ ਦਸ ਜਾਨਵਰ ਵਿਖਾਉਣੇ ਆ। ਇੰਨਾ ਸਮਾਂ ਤੁਸੀਂ ਵੀ ਕੱਢਣਾ ਆਪਦਾ, ਜ਼ਰੂਰ ਸ਼ੇਅਰ ਕਰਿਓ ਤੇ ਫੋਨ ਕਰਿਓ ਬਾਈ ਦਾ, ਹੌਸਲਾ ਵਧਾਈ ਕਰਿਓ, ਕਿਉਂਕਿ ਗੱਲ ਸਾਰੀ ਹੌਸਲੇ ਤੇ ਮੁੱਕਣੀ ਆ। ਇਹ ਝੋਟੀ ਦਾ ਕੀ ਲੇਖਾ ਜੋਖਾ ਜੀ?
ਇਹ ਵੀ ਦੋਂਦੀ ਭਾਜੀ।
ਦੋ ਦੰਦ, ਧਿਆਨ ਨਾਲ ਧਿਆਨ ਨਾਲ, ਕੋਈ ਨਹੀਂ ਸ਼ੇਰਾ।
ਹਾਂਜੀ, ਇਹ ਇਕੱਠੀਆਂ ਹੀ ਸੂਈਆਂ ਹਨ ਭਾਜੀ, ਇਹਨੂੰ ਵੀ ਚੌਦਾਂ ਪੰਦਰਾਂ ਦਿਨ ਹੋਏ,
ਅੱਛਾ, ਇਹਨੂੰ ਵੀ ਚੌਦਾਂ ਪੰਦਰਾਂ ਦਿਨ ਹੋਏ ਆ, ਬੱਚਾ ਇਹਦੇ ਕੋਲੇ ਇਹਦਾ ਵੀ ਮਰ ਗਿਆ।
ਬੱਚਾ ਮਰ ਗਿਆ। ਹਾਂਜੀ,
ਓਕੇ, ਐਤਕੀ ਬੱਚਿਆਂ ਦਾ ਥੋੜਾ ਜਿਹਾ ਨੁਕਸਾਨ ਹੋ ਗਿਆ ਆਪਣਾ।
ਆ ਬੰਨ ਜੀ ਪਈ।
ਕੋਈ ਨਹੀਂ, ਲੈ ਚਲੋ, ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ, ਇੱਥੋਂ ਹੀ ਘੁਮਾ ਲਾ।
ਲੈ ਜਾਓ ਲੈ ਜਾਓ ਲੈ ਜਾਓ, ਇੱਥੋਂ ਘੁਮਾ ਲਓ।
ਇਹ ਇਹ ਮਿਲਣ ਨੂੰ ਇਹ ਵੀ ਓਕੇ ਐਨ।
ਮੈਂ ਕਹਿੰਦਾ ਭਾਜੀ ਇਦਾਂ ਹੀ ਉੱਥੇ ਤੁਹਾਨੂੰ ਵਿਖਾ ਦਿੰਦੇ।
ਅੱਛਾ,
ਮੈਂ ਕਹਿੰਦਾ ਅਸੀਂ ਭਾੜਾ ਨਹੀਂ ਪਾਉਂਦੇ, ਇਦਾਂ ਹੀ।
ਬੰਦੇ ਬੜੇ ਟ੍ਰੇਨਡ ਆਪਣੇ, ਹੋਰ ਗੱਲਾਂ ਦੀਆਂ ਗੱਲਾਂ ਮੈਂ ਮੰਨ ਗਿਆ। ਛੱਡ, ਪੈਰ ਨਾ ਮਧਾ ਲਿਓ, ਲੈ ਚਲੋ।
ਵੇਖਿਓ, ਛੱਡ ਦੋ, ਲੈ ਜਾਓ।
ਕਿਆ ਬਾਤ ਆ ਯਾਰ, ਐ ਆ ਵੀ ਜਦੋਂ ਰੱਸੇ ਨੂੰ ਹੱਥ ਪਾ ਲਿਆ ਤਾਂ ਕਹਿੰਦਾ ਚੁੰਬੜੇ ਹੀ ਆ, ਪੱਕੇ ਆ।
ਬੰਦੇ ਬੜੇ ਪੱਕੇ ਨੇ।
ਹਾਂ, ਬੜਾ ਕੱਦ ਕਾਠ ਝੋਟੀ ਦਾ ਸੱਜਣੋ, ਦੋਂਦੀ ਆ, ਦੋ ਦੰਦ।
ਬੰਦ ਨਹੀਂ ਨਾ, ਐਂ ਖੋਲੋ। ਹਾਂਜੀ, ਇੱਧਰ ਬੰਦ
ਤੇ ਥੋੜੇ ਜਿਹੇ ਨਾ ਸੱਜਣੋ ਕੇਰਾਂ ਤੁਹਾਨੂੰ ਪਤਾ ਹੀ ਆ ਵੀ ਮਾੜਾ ਮੋਟਾ ਜਦੋਂ ਪਸ਼ੂ ਵਿੱਚੋਂ ਖੁੱਲਦਾ ਨਾ, ਦੂਜੀਆਂ ਰਿੰਗਾਂ ਲੱਗ ਗਈਆਂ, ਤੀਜੀਆਂ ਰਿੰਗਾਂ ਲੱਗ ਗਈਆਂ। ਤੇ ਆਹ ਵੇਖੋ, ਆਹ ਵੇਖੋ, ਜਿਵੇਂ ਬਾਈ ਨੇ ਦੱਸਿਆ ਨਾ ਉਹ ਕੁਛ ਹੀ ਨਿਕਲੂਗਾ। ਇਹਦੇ ਕੋਲੇ ਫਿਰ ਦੋ ਦੰਦ ਕੱਟੀ ਕੋਲੇ ਦੁੱਧ ਕਿੰਨਾ ਜੀ?
ਦਸ ਕਿਲੋ ਹੈ ਭਾਜੀ।
ਦਸ ਕਿਲੋ ਇਹਦੇ ਕੋਲੇ ਵੀ ਆ ਤੇ ਦੁੱਧ ਦੇਊਗੀ ਬਾਰਾਂ ਤੇਰਾਂ ਖੁੱਲਾ।
ਹਾਂਜੀ ਹਾਂਜੀ ਭਾਜੀ, ਮੈਲਾ ਡਈਆਂ ਸੁੱਟਣ ਤੇ ਦੁੱਧ ਖੁੱਲਾ ਦੇਣਗੇ।
ਹਾਂ, ਤੇ ਇਹ ਤਾਂ ਕਰਮ ਵਾਲੀ ਇਹੋ ਜੀ ਆ, ਜਾ ਕੇ ਵੀ ਨਹੀਂ ਡੰਗ ਭਾਂਦੀ, ਜਿਹੜਾ ਕੋਈ ਲੈ ਕੇ ਜਾਊਗਾ ਗਰੰਟੀ ਵਾਲੀ ਗੱਲ।
ਮੈਂ ਕਹਿੰਦਾ ਭਾਜੀ ਉਹ ਵੀ ਗਰੰਟੀ, ਹਾਂਜੀ ਉਹ ਵੀ ਗਰੰਟੀ ਦਿਆਂਗੇ, ਜਿਹੜਾ ਵੀ ਗੱਲ ਬਣੇ ਇੱਥੇ ਚਵਾਵਾਂਗੇ।
ਇਹਦਾ ਰੇਟ ਫਿਰ ਕੀ ਰੱਖਾਂਗੇ?
ਇਹਦਾ ਵੀ ਭਾਜੀ ਹੈ ਤੇ ਪੱਚੀ ਦੋ ਤਿੰਨ ਹਜ਼ਾਰ ਆਪਾਂ ਬੱਚਾ ਮਰੇ ਦਾ, ਇੱਕ ਲੱਖ ਤੇ ਬਾਈ ਹਜ਼ਾਰ,
ਇੱਕ ਲੱਖ ਵੀਹ ਦੀ, ਠੀਕ ਹੈ, ਇੱਕ ਲੱਖ ਤੇ ਵੀਹ ਹਜ਼ਾਰ ਚ ਕੱਟੀ ਆ।
ਚਲੋ ਵੀਹ ਦੀ ਦੇ ਦਿਆਂਗੇ। ਠੀਕ
ਕੀ ਕਹਿਣੇ, ਸਿੰਗ ਤੋਂ ਲੈ ਕੇ ਪੈਰਾਂ ਤੱਕ ਸਾਰੀ ਸੋਨਾ। ਇਹ ਤੁਹਾਨੂੰ ਜਿਵੇਂ ਕਹਿ ਦਿੰਦਾ ਬਲੈਕ ਗੋਲਡ, ਉਹ ਚੀਜ਼ਾਂ ਵਿਖਾਈਆਂ, ਕੱਲੇ ਪੈਸਿਆਂ ਤੇ ਨਾ ਚਲੇ ਜਾਇਓ ਬਾਈ ਦੇ ਰੇਟ ਜ਼ਿਆਦੇ ਆ, ਕਿਉਂਕਿ ਜਦੋਂ ਹੀਰੇ ਪਸ਼ੂ ਖਰੀਦੀਏ ਨਾ, ਪੈਸੇ ਸੱਜਣੋ ਜੇਬ ਚੋਂ ਲੱਗ ਕੇ ਹੀ ਆਈਆਂ, ਇਹ ਕੋਈ ਉਧਰ ਵੀ ਮੁਫਤ ਨਹੀਂ ਮਿਲਦੀਆਂ। ਜਿਹੜੇ ਭਰਾ ਹਰਿਆਣੇ ਜਾਂਦੇ ਉਹਨਾਂ ਨੂੰ ਸਾਰਾ ਪਤਾ। ਤੇ ਆਹ ਗਊ ਇੱਕ ਲਾਸਟ ਤੇ ਪੀਸ ਤੁਹਾਨੂੰ ਵਿਖਾਉਣਾ, ਇਹਦਾ ਵੀ ਕੋਈ ਓੜਾ ਬੰਨਾ ਨਹੀਂ। ਇਹਦਾ ਕੀ ਹਿਸਾਬ ਕਿਤਾਬ ਆ ਸ਼ਾਹ ਜੀ?
ਭਾਜੀ, ਤਿੰਨ ਦਿਨ ਹੋਏ ਨੇ ਸੂਈ ਨੂੰ, ਤਿੰਨ ਦਿਨ ਹੋਏ ਨੇ ਸੂਈ ਨੂੰ, ਦੂਜੇ ਸੂਏ 'ਚ।
ਤਿੰਨਾਂ ਦਿਨਾਂ ਦੀ ਸੂਈ, ਦੂਜਾ ਸੂਆ, ਮਗਰ ਵੱਛਾ, ਇਹ ਘਰ ਦੀ ਵਹਿੜੀ।
ਇਹ ਘਰ ਦੀ ਵੈੜੀ ਆ। ਹਾਂਜੀ,
ਇਹਦੇ ਕੋਲੇ ਦੁੱਧ ਦਾ ਕੀ ਲੇਖਾ ਜੋਖਾ?
ਦੁੱਧ ਭਾਜੀ ਹੁਣ ਇਹਦੇ ਥੱਲੇ ਬੌਲਾ ਹੋਣਾ ਪੰਦਰਾਂ ਸੋਲਾਂ ਕਿਲੋ,
ਪੰਦਰਾਂ ਤੋਂ ਸੋਲਾਂ ਕਿਲੋ ਬੌਲਾ ਹੋਊਗਾ ਇਹਦੇ ਕੋਲੇ।
ਪੱਚੀ ਕਿਲੋ ਦੁੱਧ ਦੀ ਗਰੰਟੀ ਦਿਆਂਗੇ, ਜਾਂ ਆਪਣੇ ਨਾਲ ਸਫਾਈ ਕਰ ਲੈ ਹਫਤੇ ਤੱਕ।
ਦਸ ਹਜ਼ਾਰ ਬਿਆਨਾ ਪਾ ਦੇ ਤੇ ਹਫਤੇ ਨੂੰ ਪੱਚੀ ਕਿਲੋ।
ਆਹ ਪੱਚੀ ਕਿਲੋ ਤਲਾ ਕੇ ਦੇ ਦਾਂਗੇ ਕੰਡੇ ਦਾ।
ਓਕੇ, ਲਓ ਵੀ ਸੱਜਣੋ, ਖੁੱਲੀ ਆਫਰ, ਜੇ ਕਿਸੇ ਨੂੰ ਕੋਈ ਸ਼ੱਕ ਆ ਤਾਂ ਸੌਦਾ ਕਰ ਲਿਓ। ਦਸ ਹਜ਼ਾਰ ਬਿਆਨਾ ਪਾ ਦਿਓ ਤੇ ਅੱਜ ਤੋਂ ਇੱਕ ਹਫਤੇ ਦਸਾਂ ਦਿਨਾਂ ਦੇ ਤੁਸੀਂ ਪੱਚੀ ਕਿਲੋ ਦੁੱਧ ਚੋ ਕੇ ਲੈ ਜਾਓ। ਪੰਦਰਾਂ ਕਿਲੋ ਬੌਲੇ ਤੋਂ ਸਟਾਰਟ ਹੋਈ ਆ ਕਰਮ ਵਾਲੀ। ਜਿੱਲੇ ਲੇ ਲੇਵੇ ਭਾਂਡੇ ਤੋਂ ਤਾਂ ਐਵੇਂ ਕਹਿ ਦਿੰਦੇ ਵੀ ਇਹ ਤੀਹ ਦੇਊਗੀ, ਪਰ ਇੰਨਾ ਦੁੱਧ ਗਾਰੰਟੀ ਵਾਲਾ ਦੇਊਗੀ।
ਤਿੰਨ ਦਿਨ ਹੋਏ ਸੂਈ ਨੂੰ, ਤਿੰਨ ਦਿਨ
ਲਿਖ ਕੇ ਪਰਚੀ ਜੇਬ 'ਚ ਪਾ ਲਿਓ, ਕੋਈ ਕਹਿਣ ਵਾਲਾ ਨਹੀਂ, ਤੋਲਣ ਵਾਲਾ ਦੇਊਗੀ, ਵੀ ਮੂੰਹ ਵਾਲਾ ਨਹੀਂ ਜੇ ਆਪਾਂ ਜੀਭ ਨਾਲ ਕਹਿਤਾ, ਕਿਉਂਕਿ ਫਿਕਸ ਆਰਡਰ ਦੀ ਵੈੜ, ਜਾਤ ਕੁਆਲਿਟੀ ਫੁੱਲ।
ਰਾਜੂ ਲੈ ਜਾਓ।
ਰੇਟ ਇਹਦਾ ਕਿੰਨਾ ਕੁ ਕਰਦੇ ਆ ਉਹ ਵੀ ਆਪਾਂ ਪੁੱਛ ਲੈਨੇ ਆ। ਤੇ ਆਹ ਨਾੜਾਂ ਨੂੜਾਂ ਇਹਦੀਆਂ ਤੁਹਾਨੂੰ ਦੱਸਦੀਆਂ ਹੋਣਗੀਆਂ ਲੇਵੇ ਤੇ ਵੀ ਜਦੋਂ ਚੋਣ ਬਹਿ ਗਏ ਬਾਲਟੀਆਂ ਭਰੀ ਤੁਰੀ ਆਊਗੀ। ਇਹਦਾ ਕੀ ਹਿਸਾਬ ਕਿਤਾਬ ਰੱਖਾਂਗੇ?
ਇਹਦਾ ਬਿਆਸੀ ਹਜ਼ਾਰ
ਅੱਸੀ ਤੇ ਦੋ, ਬਿਆਸੀ ਹਜ਼ਾਰ ਚੋਂ ਪਿਆਰ ਮੁਹੱਬਤ ਲਾਸਟ ਪੀਸ ਕਰਾਂਗੇ ਨਾ।
ਕਰ ਦਿਆਂਗੇ ਭਾਜੀ। ਹਾਂਜੀ ਜ਼ਰੂਰ।
ਲਓ ਵੀ ਸੱਜਣੋ, ਬਿਆਸੀ ਹਜ਼ਾਰ ਚੋਂ ਮਾਨਤਨ, ਘਰ ਦੀ ਵਹਿੜ ਆ, ਘਰੇ ਚੋਈ ਆ, ਦੇਖੀ ਭਾਲੀ ਆ, ਕੋਈ ਐ ਨਹੀਂ ਤਾਂ ਇਹਦਾ ਤੁਹਾਨੂੰ ਵੱਡੀ ਆਫਰ ਦਿੱਤੀ ਆ ਵੀ ਭਾਵੇਂ ਬਿਆਨਾ ਕਰ ਲਿਓ ਤੇ ਦਸਾਂ ਦਿਨਾਂ ਨੂੰ, ਹਫ਼ਤੇ ਤੋਂ ਦਸਾਂ ਦਿਨਾਂ ਦੇ ਵਿੱਚ ਪੱਚੀ ਕਿਲੋ ਦੁੱਧ ਕੰਡੇ ਤੇ ਰੱਖ ਕੇ ਲੈ ਜਾਓ। ਗੱਲਾਂ ਖਰੀਆਂ ਕੋਰੀਆਂ ਓਕੇ ਵਾਲੀਆਂ, ਕਿਉਂਕਿ ਮੈਂ ਵੇਖਿਆ ਲੇਖਾ ਜੋਖਾ ਆ ਇਹਨਾਂ ਦਾ, ਦੁੱਧ ਚੋਂਦੇ ਕਰਦੇ ਜਦੋਂ ਕੰਡੇ ਦੇ ਪਹਿਲਾਂ ਬਾਲਟੀ ਜਾਂਦੀ ਆ ਵੀ ਕਿੰਨਾ ਦੁੱਧ ਇਸ ਅੱਜ ਕਰਮ ਵਾਲੇ ਜਾਨਵਰ ਨੇ ਦਿੱਤਾ, ਤੇ ਉਦੋਂ ਬਾਅਦ ਦੱਸਿਆ ਜਾਂਦਾ। ਇੱਕ ਵਾਰੀ ਕੈਮਰਾ ਆਪਾਂ ਫੇਰ ਸਾਰੀਆਂ ਝੋਟੀਆਂ ਤੇ ਫੋਕਸ ਕਰ ਦਿੰਨੇ ਆ, ਤੇ ਆ ਕੇ ਵੇਖਿਓ, ਤਸੱਲੀ ਕਰ ਲਿਓ। ਪੈਸੇ ਖਰਚਣੇ ਆਪਾਂ, ਤੇ ਇਹ ਵੀ ਤਸੱਲੀ ਕਰਕੇ ਖਰੀਦ ਕੇ ਲਿਆਉਂਦੇ ਆ, ਕਿਉਂਕਿ ਇਹ ਵੀ ਚੰਗੇ ਉਧਰ ਰੁਪਈਏ ਲੱਗਦੇ ਆ, ਤੇ ਸੱਜਣੋਂ ਫੇਰ ਜਾ ਕੇ ਇਹੋ ਜਿਹੇ ਹੀਰੇ ਲੱਭਦੇ ਆ। ਤੁਹਾਨੂੰ ਸਾਰੇ ਭੈਣਾਂ ਭਰਾਵਾਂ ਨੂੰ ਪਤਾ ਆ ਐਮ ਉਨੱਤੀ ਦੀ ਜਿਹੜੀ ਕੱਟੀ ਆ ਨਾ, ਇਹ ਵਾਕਿਆ ਹੀ ਕੱਟੀ ਆ ਸੱਜਣੋ, ਸਪੈਸ਼ਲ ਆ। ਸਾਰੀ ਵੀਡੀਓ 'ਚ ਬੜੀ ਸ਼ਾਨਦਾਰ ਤੇ ਜਾਨਦਾਰ ਕੱਟੀ ਰਹੂਗੀ। ਐ ਨਾ ਕਿ ਉਹ ਸਿਫਤਾਂ ਕੀਤੀਆਂ, ਤੇ ਜਦੋਂ ਹੀਰੇ ਪਸ਼ੂ ਮੱਥੇ ਲੱਗਦੇ ਆ ਨਾ, ਤਾਂ ਉਦੋਂ ਸੱਜਣੋ ਸਿਫਤ ਕਰਨੀ ਬਣਦੀ ਆ। ਸਿਫਤ ਇਸ ਕਰਕੇ ਬਣਦੀ ਆ ਕਿਉਂਕਿ ਇਹਨਾਂ ਨੇ ਆਪਦੀ ਸਿਫਤ ਆਪ ਨਹੀਂ ਕਰਨੀ ਤੇ ਆਪਾਂ ਹੀ ਇਹਨਾਂ ਦੀ ਸਿਫਤ ਕਰਨੀ ਆ, ਕਿਉਂਕਿ ਇਹਨਾਂ ਨੇ ਆਪਾਂ ਨੂੰ ਬੋਲ ਕੇ ਨਹੀਂ ਦੱਸਣਾ। ਇਹਨਾਂ ਨੂੰ ਕੁਦਰਤ ਨੇ ਹੀਰਾ ਬਣਾਇਆ, ਤੇ ਕੁਦਰਤ ਦਾ ਬਣਾਇਆ ਹੋਇਆ ਹੀਰਾ ਤੇ ਆਪਾਂ ਨੂੰ ਪਰਮਾਤਮਾ ਨੇ ਸੋਝੀ ਦਿੱਤੀ ਆ, ਤੇ ਆਪਾਂ ਇਹਨਾਂ ਦੀ ਸਿਫਤ ਜਿਹੜੀ ਉਹ ਕਰਨੀ ਚਾਹੀਦੀ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਦੁੱਧ ਦਾ ਕੰਮ ਆ, ਚਵਾਈ ਚੱਲੀ ਜਾਂਦੀ ਆ। ਘੱਟ ਤੋਂ ਘੱਟ ਵੀ ਜਿਹੜੀਆਂ ਘਰੇ ਚੰਗੇ ਦੁੱਧ ਵਾਲੀਆਂ ਮਈਆਂ ਲਾਈਆਂ, ਵੀਹ ਪੱਚੀ ਪੱਚੀ ਕਿਲੋ ਦੁੱਧ ਕਰਮ ਵਾਲੀਆਂ ਦਿੰਦੀਆਂ, ਕਿਉਂਕਿ ਮੇਰਾ ਮੇਲ ਪਹਿਲਾਂ ਵੀ ਹੋ ਚੁੱਕਿਆ ਇਸ ਘਰੋਂ, ਤੁਹਾਨੂੰ ਮੈਂ ਪਹਿਲਾਂ ਵੀ ਟੌਪ ਦੇ ਜਾਨਵਰ ਵਿਖਾਏ ਹੋਏ ਆ, ਤੇ ਜਿੰਨੀ ਗੱਲ ਬਾਈ ਹਰੀ ਦੱਸਦੇ ਸੀ ਨਾ, ਉਨਾ ਹੀ ਗੱਲ ਤੇ ਪੂਰੇ ਲੱਥੇ ਆ। ਐ ਨਹੀਂ ਗੱਲ ਵੀ ਦੱਸਿਆ ਕੁਛ ਤੇ ਨਿਕਲਿਆ ਕੁਛ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ।